ਅਸ਼ੋਕ ਜੀ, ਅੱਗੇ ਆ ਜਾਓ।
ਹਾਂ, ਬਹੁਤ ਸਤਿ ਸ਼੍ਰੀ ਅਕਾਲ ਜੀ।
ਦੇਖੇ ਵੀਰੇ, ਆਓ ਜੀ, ਆਓ ਸਾਰੇ ਆ ਜਾਓ।
ਸਾਡੇ ਅੱਜ ਦੇ ਮੁੱਖ ਮਹਿਮਾਨ ਸ਼੍ਰੀ ਐਨ ਕੇ ਸ਼ਰਮਾ ਜੀ, ਜੋ ਕਿ ਕੈਂਡੀਡੇਟ ਨੇ ਪਟਿਆਲੇ ਤੋਂ, ਸ਼੍ਰੀ ਸੁਰਜੀਤ ਸਿੰਘ ਰੱਖੜਾ ਜੀ, ਸਰਦਾਰ ਸਤਵਿੰਦਰ ਸਿੰਘ ਟੌਹੜਾ ਜੀ ਨੂੰ ਮੇਰੀ ਬੇਨਤੀ ਹੈ ਕਿ ਉਹ ਵੀ ਮੰਚ ਤੇ ਆ ਕੇ ਆਪਣਾ ਸਥਾਨ ਲੈਣ।
ਅਸ਼ੋਕ ਜੀ ਨਾਲ।
ਗੁਰਦਿਆਲਿੰਦਰ ਸਿੰਘ ਜੀ ਬਿੱਲੂ, ਸਾਡੇ ਅੰਕਲ ਜੀ ਨੂੰ ਮੇਰੀ ਬੇਨਤੀ ਕਿ ਉਹ ਵੀ ਮੰਚ ਤੇ ਆ ਕੇ ਆਪਣਾ ਸਥਾਨ ਲੈਣ। ਸ਼੍ਰੀ ਜੀਵਨ ਪ੍ਰਕਾਸ਼ ਬਾਂਸਲ ਜੀ, ਜੋ ਕਿ ਜਨਰਲ ਕੌਂਸਲ ਦੇ ਮੈਂਬਰ ਨੇ, ਉਹਨਾਂ ਨੂੰ ਵੀ। ਇਹ ਜੋ ਲੋਕ ਬੈਠੇ ਨੇ, ਇਹ ਅਸ਼ੋਕ ਬਾਂਸਲ ਜੀ ਦਾ ਪਰਿਵਾਰ ਨੇ। ਇਹ ਉਹੀ ਲੋਕ ਨੇ ਜਿਹੜੇ ਪਿਛਲੇ ਸਾਲ ਅਸ਼ੋਕ ਜੀ ਦੇ ਬੇਟੇ ਰਿਤੇਸ਼ ਦੇ ਮੈਰਿਜ ਤੇ ਸੀ। ਇੱਕ ਵਾਰੀ ਜ਼ੋਰਦਾਰ ਪਰਿਵਾਰ ਵੱਲੋਂ ਅਸੀਂ ਤਾੜੀਆਂ ਮਾਰ ਕੇ ਇਹਨਾਂ ਦਾ ਸਵਾਗਤ ਕਰਾਂਗੇ। ਗੁਰੂ ਨੂੰ ਬੇਨਤੀ ਕਰੂੰਗਾ ਕਿ ਉਹ ਮੰਚ ਤੇ ਆਉਣ, ਸਾਡੇ ਸਾਰੇ ਮਹਿਮਾਨਾਂ ਦਾ ਪਰਿਵਾਰ ਵੱਲੋਂ ਸਵਾਗਤ ਕਰਨ। ਗੁਰਸੇਵਕ ਸਿੰਘ ਗੋਲੂ ਜੀ।
ਇਸ ਹਲਕੇ ਦੇ ਇੰਚਾਰਜ ਨੁਮਾਇੰਦਗੀ ਕਰਦੇ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਮੱਖਣ ਸਿੰਘ ਲਾਲਕਾ ਜੀ, ਸਤਵਿੰਦਰ ਸ਼੍ਰੀ ਅਸ਼ੋਕ ਬਾਂਸਲ ਜੀ, ਜਿਨ੍ਹਾਂ ਨੇ ਅੱਜ ਸਾਰੇ।
ਧਾਰਨ ਕਰਦੀ ਜਾ ਰਹੀ ਆ।
ਕੈਂਡੀਡੇਟ ਨੇ ਸ਼੍ਰੋਮਣੀ ਅਕਾਲੀ ਦਲ ਦੇ ਪਟਿਆਲਾ ਤੋਂ, ਉਹ ਸਾਡੇ ਵਿੱਚ ਪਹੁੰਚ ਚੁੱਕੇ ਨੇ।
ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਪਿਆਰ ਕਰ ਰਹੇ ਆ। ਲੋਕ ਕਿਰਦਾਰ ਤੇ ਫੈਸਲਾ ਕਰਨਗੇ, ਕਾਰਗੁਜ਼ਾਰੀ ਤੇ ਫੈਸਲਾ ਕਰਨਗੇ। ਜਿਹੜੇ ਪਾਰਟੀਆਂ ਦੇ ਵਫਾਦਾਰ ਨਹੀਂ, ਆਪਣੀਆਂ ਕੁਰਸੀਆਂ ਵਾਸਤੇ ਰੋਜ਼ ਵਫਾਦਾਰੀਆਂ ਚੇਂਜ ਕਰਦੇ ਆ, ਲੋਕ ਉਹਨਾਂ ਨੂੰ ਜ਼ਰੂਰ ਸਬਕ ਸਿਖਾਉਣਗੇ।
ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ। ਸਾਡੇ ਸਾਰੇ ਪਰਿਵਾਰ ਦੇ ਮੈਂਬਰ ਉਹਨਾਂ ਦਾ ਸਵਾਗਤ ਕਰ ਰਹੇ ਨੇ।
ਵਪਾਰੀ ਜਿਹੜੇ ਵਪਾਰੀ ਨੇ, ਉਹ ਸਰਕਾਰ ਤੋਂ ਕਾਫੀ ਨਿਰਾਸ਼ ਨਜ਼ਰ ਆ ਰਹੇ ਨੇ ਵੀ ਸਰਕਾਰ ਨੇ ਕੋਈ ਕੰਮ ਨਹੀਂ ਕੀਤਾ। ਅੱਜ ਵਪਾਰੀਆਂ ਨੇ ਵੀ ਤੁਹਾਡੀ ਕਾਫੀ ਮੁਲਾਕਾਤ ਹੋਈ, ਕੀ ਕਹਿੰਦੇ ਨੇ ਵਪਾਰੀ ਪੰਜਾਬ ਦੇ?
ਭਾਜੀ, ਆ ਤੁਹਾਡੇ ਸਾਹਮਣੇ ਸਾਰੇ ਵਪਾਰੀ ਹੋਈ ਹੈ। ਪੰਜਾਬ ਦਾ ਬੇੜਾ ਗਰਕ ਕਰ ਦਿਆ ਇਸ ਸਰਕਾਰ ਨੇ। ਅਸੀਂ ਪੰਜਾਬ ਦੇ ਅੰਦਰ ਸੜਕਾਂ ਬਣਾਈ, ਏਅਰਪੋਰਟ ਬਣਾਏ, ਬਿਜਲੀ, ਪਾਣੀ, ਇਨਫਰਾਸਟ੍ਰਕਚਰ ਕ੍ਰੀਏਟ ਕਰਿਆ। ਫਿਰ ਇਨਵੈਸਟਰਸ ਨੂੰ ਇਨਵਾਈਟ ਕਰਕੇ ਇੱਥੇ I T C ਵਰਗੀ, ਨੈਰੋਲੈਕ ਵਰਗੀ, ਇਨਫੋਸਿਸ ਵਰਗੀਆਂ ਕੰਪਨੀਆਂ ਲੈ ਕੇ ਆਈਆਂ। ਪਰ ਅੱਜ ਹਾਲਾਤ ਪੰਜਾਬ ਦੇ ਇਹ ਆ ਕਿ ਥ੍ਰੈਟਨਿੰਗ ਕਾਲਸ ਆਉਂਦੀਆਂ ਹਰ ਰੋਜ਼ ਵੀ ਪੈਸੇ ਦਿਓ, ਐਕਸਟੋਰਸ਼ਨ ਮੰਗੀ ਜਾਂਦੀ ਆ, ਤੇ ਵਪਾਰੀ ਜਿਹੜੇ ਆ ਨਾ ਇਨਸਿਕਿਉਰ ਫੀਲ ਕਰ ਰਹੇ ਆ ਪੰਜਾਬ 'ਚ, ਔਰ ਪੰਜਾਬ ਛੱਡ ਛੱਡ ਕੇ ਦੂਸਰੀਆਂ ਸਟੇਟਾਂ 'ਚ ਜਾ ਕੇ ਬਿਜ਼ਨਸ ਕਰ ਰਹੇ ਆ। ਬਹੁਤ ਵੱਡੀ ਪ੍ਰੋਬਲਮ ਆਈ ਖੜੀ ਆ। ਇੱਕ ਲੱਖ ਕਰੋੜ ਰੁਪਏ ਦਾ ਕਰਜ਼ਾ ਇਹਨਾਂ ਨੇ ਪੰਜਾਬ ਦੇ ਸਿਰ ਤੇ ਚੜ੍ਹਾ ਦਿਆ। ਸਾਢੇ ਸੱਤ ਸੌ ਕਰੋੜ ਰੁਪਏ ਇਕੱਲਾ ਪਬਲਿਸਿਟੀ ਦੇ ਖਰਚ ਕਰ ਰਹੇ ਆ। ਪੱਚੀ ਪਰਸੈਂਟ ਮੁਲਾਜ਼ਮਾਂ ਨੂੰ ਅਜੇ ਤੱਕ ਸੈਲਰੀਆਂ ਨਹੀਂ ਮਿਲੀਆਂ, ਅਗਲੇ ਮਹੀਨੇ ਪੰਜਾਹ ਪਰਸੈਂਟ ਨੂੰ ਨਹੀਂ ਮਿਲਣੀਆਂ। ਸੋ ਪੰਜਾਬ ਦਾ ਦਿਵਾਲੀਆ ਘੋਸ਼ਿਤ ਕਰ ਦਿਆ। ਅੱਜ ਪੰਜਾਬ ਦਾ ਵਪਾਰ ਵਪਾਰੀ, ਕਰਮਚਾਰੀ, ਕਿਸਾਨ, ਮਜ਼ਦੂਰ, ਹਰ ਵਰਗ ਇਸ ਸਰਕਾਰ ਤੋਂ ਦੁਖੀ ਆ। ਸੋ ਇਹ ਤੋਂ ਖਹਿੜਾ ਛਡਾਉਣ ਵਾਸਤੇ ਆ ਐਮਪੀ ਚੋਣਾਂ 'ਚ ਤੁਸੀਂ ਦੇਖਿਓ, ਤੇਰਾਂ ਦੀ ਤੇਰਾਂ ਸੀਟਾਂ ਜ਼ੀਰੋ ਹੋਣਗੀਆਂ।
ਕੱਲਾ ਵ- ਵੱਡਾ ਉਦਯੋਗ ਕੋਈ ਹਲਕੇ 'ਚ ਨਹੀਂ ਆਇਆ, ਪਟਿਆਲੇ ਹਲਕੇ ਦੀ ਗੱਲ ਕੀਤੀ ਜਾਵੇ, ਜਿਹਦੇ ਉੱਤੇ ਰੁਜ਼ਗਾਰ ਮਿਲ ਸਕੇ। ਕੀ ਤੁਹਾਡੀ ਕੀ ਲੱਗਦਾ ਵੀ ਤੁ- ਕੋਈ ਕੋਈ ਰੁਜ਼ਗਾਰ ਲੈ ਕੇ ਆਉਂਗੇ ਤੁਸੀਂ ਜੇ ਕੋਈ ਜਿੱਤਦੇ ਹੋ ਇਸ ਦੇ ਵਿੱਚ?
ਚਾਰ ਵਾਰੀ ਐਮਪੀ ਰਹੇ ਨੇ ਮਹਾਰਾਣੀ ਪ੍ਰਨੀਤ ਕੌਰ, ਪਰ ਹੁਣੇ ਤੱਕ।
ਬਾਜੀ ਦੇਖੋ, ਪਟਿਆਲਾ ਗੇਟਵੇ ਆਫ ਪੰਜਾਬ ਆ, ਬੈਸਟ ਕਨੈਕਟੀਵਿਟੀ ਆ, ਰੋਡ ਦੇ ਥਰੂ ਵੀ ਐਕਸਪ੍ਰੈਸਵੇ ਬਣ ਰਿਹਾ, ਨੈਸ਼ਨਲ ਹਾਈਵੇ ਵੀ ਇੱਥੋਂ ਕਨੈਕਟ ਹੁੰਦਾ, ਏਅਰਪੋਰਟ ਦੀ ਕਨੈਕਟੀਵਿਟੀ ਵੀ ਇੱਥੇ ਆ। ਅਸੀਂ ਇਸ ਡਿਸਟ੍ਰਿਕਟ ਨੂੰ ਇਕਨੋਮਿਕ ਹੱਬ ਵੱਲੋਂ ਉਸਾਰਨਾ ਚਾਹੁੰਦੇ ਸੀਗੇ, ਪਰ ਪਿਛਲੀਆਂ ਸਰਕਾਰਾਂ ਨੇ ਸੱਤ ਸਾਲਾਂ 'ਚ ਕੱਖ ਵੀ ਨਹੀਂ ਕਰਿਆ। ਸੋ ਸਾਡੀ ਸਰਕਾਰ ਬਣਦੀ ਆ ਔਰ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਮੈਨੂੰ ਮੌਕਾ ਦਿੰਦਾ ਆ, ਇਸ ਏਰੀਏ ਨੂੰ ਇੰਡਸਟਰੀ ਏਰੀਏ ਵੱਲੋਂ ਵਿਕਸਿਤ ਕਰਾਂਗੇ। ਇੱਥੇ I T ਕੰਪਨੀਆਂ ਵੀ ਲਿਆਵਾਂਗੇ, ਇੰਡਸਟਰੀ ਕੰਪਨੀਆਂ ਵੀ ਲਿਆਵਾਂਗੇ, ਹੈਰੀਟੇਜ ਸਿਟੀ ਵੀ ਬਣਾਵਾਂਗੇ, ਰਿਲੀਜੀਅਸ ਸਿਟੀ ਵੀ ਬਣਾਵਾਂਗੇ। ਭਗਵਾਨ ਰਾਮ ਜੀ ਦਾ ਇੱਥੇ ਮਹਾਨ ਜਿਹੜੇ ਨਾਨਕੇ ਆ ਸਥਾਨ ਆ, ਤੀਰਥ ਸਥਾਨ ਆ, ਜਿਹੜਾ ਕਿ ਸਰਕਾਰਾਂ ਦੀ ਅਣਦੇਖੀ ਦਾ ਸ਼ਿਕਾਰ ਰਿਹਾ ਹੈਗਾ, ਉਸ ਨੂੰ ਇਤਿਹਾਸਿਕ ਲੈਵਲ ਤੇ ਦੋ ਚਾਰ ਸੌ ਕਰੋੜ ਰੁਪਏ ਖਰਚ ਕਰਕੇ ਬਣਾਵਾਂਗੇ ਤਾਂ ਕਿ ਰਿਲੀਜੀਅਸ ਟੂਰਿਜ਼ਮ ਵੀ ਇੱਥੇ ਵਧੇ, ਇੰਡਸਟਰੀ ਵੀ ਇੱਥੇ ਆਏ, I T industry ਵੀ ਆਏ। ਪਰਮਾਤਮਾ ਕਰੂਗਾ, ਇਹ ਜ਼ਰੂਰ ਹੋਊਗਾ।
ਸ਼ਰਮਾ ਜੀ, ਬੀਜੇਪੀ ਤੇ ਕਾਂਗਰਸ ਨੇ ਜਿਹੜੀਆਂ ਦੋਨੋਂ ਪਾਰਟੀਆਂ ਹੋਰ ਪਾਰਟੀਆਂ ਚੋਂ ਕੈਂਡੀਡੇਟ ਲੈ ਕੇ ਉਮੀਦਵਾਰ ਖੜੇ ਕਰ ਰਹੀ ਹੈ, ਕਿਵੇਂ ਦੇਖਦੇ ਹੋ ਤੁਸੀਂ?
ਰੱਖੜਾ ਸਾਹਿਬ। ਭਾਜੀ, ਬੀਜੇਪੀ ਤੇ ਕਾਂਗਰਸ ਦਾ ਦਿਵਾਲੀਆ ਨਿਕਲਿਆ ਹੋਇਆ ਪੰਜਾਬ 'ਚ। ਬੀਜੇਪੀ ਬੀਜੇਪੀ ਉਹ ਨਹੀਂ ਰਹੀ, ਸਾਰੇ ਕਾਂਗਰਸੀ ਜਿਹੜੇ ਇਸ ਪਾਰਟੀ 'ਚ ਵੜ ਗਏ। ਪਿਛਲੇ ਪ੍ਰੋਗਰਾਮ 'ਚ ਮੈਨੂੰ ਪੁੱਛ ਰਹੇ ਸੀਗੇ ਕਿ ਮਹਾਰਾਣੀ ਨੂੰ ਰਾਮ ਮੰਦਰ ਦਾ ਫਾਇਦਾ ਹੋਣਾ ਹੈਗਾ, ਮਹਾਰਾਣੀ ਨੇ ਰਾਮ ਮੰਦਰ ਬਣਾਇਆ। ਮਹਾਰਾਣੀ ਪ੍ਰਨੀਤ ਕੌਰ ਕਿਹਾ, ਜਿਹੜੀ ਪੰਜਾਬ ਦੀ ਟੋਟਲ ਬੀਜੇਪੀ ਆ ਨਾ ਅੱਜ, ਸਾਰੀ ਰਾਮ ਮੰਦਰ ਦਾ ਵਿਰੋਧ ਕਰਦੀ ਸੀ, ਕਿਉਂਕਿ ਕਾਂਗਰਸ ਤੇ ਸਾਰੇ ਹੀ ਜਾਖੜ ਸਾਹਿਬ ਕਾਂਗਰਸ ਦੇ ਪ੍ਰਧਾਨ ਹੁੰਦੇ ਤੇ ਅਮਰਿੰਦਰ ਸਿੰਘ ਕਾਂਗਰਸ ਦੇ ਸੀਐਮ ਹੁੰਦੇ ਤੇ ਮਹਾਰਾਣੀ ਪ੍ਰਨੀਤ ਕੌਰ ਕਾਂਗਰਸ ਦੀ ਸੀਐਮ ਹੁੰਦੀ ਤੇ ਬਿੱਟੂ ਕਾਂਗਰਸ ਦਾ ਸੀਐਮ ਸੀਗਾ। ਸੋ ਇਹ ਮੌਕਾ ਪ੍ਰਸਤ ਲੋਕ ਆ। ਅੱਜ ਵੀ ਮਹਾਰਾਣੀ ਪ੍ਰਨੀਤ ਕੌਰ ਕਾਂਗਰਸ ਦੀ ਐਮਪੀ ਆ ਤੇ ਵੋਟਾਂ ਬੀਜੇਪੀ ਵਾਸਤੇ ਹਾਰ ਰਹੀ। ਸੋ ਮੇਰੇ ਵਾਸਤੇ ਤਾਂ ਦੇਖੋ, ਮੈਂ ਤਾਂ ਇੱਕੋ ਹੀ ਬੇਨਤੀ ਕਰਿਆ ਸਕਦਾ ਵੀ ਕਿਰਦਾਰ ਔਰ ਕਾਰਗੁਜ਼ਾਰੀ। ਮੈਂ ਤੀਹ ਸਾਲ ਤੋਂ ਇੱਕ ਪਾਰਟੀ ਤੇ ਆ, ਇਹ ਆਪਣੀਆਂ ਕੁਰਸੀਆਂ ਵਾਸਤੇ ਰੋਜ਼ ਪਾਰਟੀਆਂ ਬਦਲਦੇ ਆ। ਚਾਹੇ ਗਾਂਧੀ ਜੀ ਨੂੰ ਦੇਖ ਲਓ ਤੁਸੀਂ, ਪਹਿਲਾਂ ਆਮ ਤੋਂ ਲੜੇ, ਫਿਰ ਆਜ਼ਾਦ ਲੜੇ, ਹੁਣ ਕਾਂਗਰਸ 'ਚ ਵੜ ਗਏ। ਤਿੰਨ ਇਲੈਕਸ਼ਨ ਪੰਦਰਾਂ ਸਾਲਾਂ 'ਚ ਲੜੇ, ਤਿੰਨੇ ਹੀ ਡਿਫਰੈਂਟ ਚੋਣ ਨਿਸ਼ਾਨ ਤੇ ਲੜੇ। ਸੋ ਲੋਕ ਕਿਰਦਾਰ ਕਾਰਗੁਜ਼ਾਰੀ ਤੇ ਫੈਸਲੇ ਕਰਨਗੇ, ਪ੍ਰਮਾਤਮਾ ਸਾਡੇ ਤੇ ਕਿਰਪਾ ਕਰੂਗਾ। Thank you.
ਕਿਸ ਤਰ੍ਹਾਂ ਦਾ ਰਿਸਪੌਂਸ ਪੂਰੇ ਹਲਕੇ ਦੇ ਵਿੱਚ ਦੇਖਣ ਨੂੰ, ਤੁਸੀਂ ਹਰ ਹਲਕੇ ਦੇ ਵਿੱਚ ਗਏ ਹੋ, ਕਿਸ ਤਰ੍ਹਾਂ ਦਾ ਰਿਸਪੌਂਸ ਅਕਾਲੀ?
ਦੇਖੋ, ਹਾਲੇ ਮਹੀਨੇ ਤੋਂ ਉੱਤੇ ਇਲੈਕਸ਼ਨ ਦੇ ਵਿੱਚ ਪਿਆ ਹੈ। ਅੱਜ ਸਾਡੀਆਂ ਐਂ ਮੀਟਿੰਗਾਂ ਹੋ ਰਹੀਆਂ ਨੇ, ਐਂ ਕਾਨਫਰੰਸਾਂ ਹੋ ਰਹੀਆਂ ਨੇ, ਜਿਵੇਂ ਇਲੈਕਸ਼ਨ ਦੇ ਵਿੱਚ ਹਫ਼ਤਾ ਰਹਿੰਦਾ ਹੋਵੇ। ਇਹ ਇੱਕ ਰਿਕਾਰਡ ਤੋੜ ਜਿਵੇਂ ਨਾ ਇਲੈਕਸ਼ਨ ਕੰਪੇਨ ਹੁੰਦੀ ਹੈ, ਉਹ ਸ਼ੁਰੂ ਹੋ ਗਈ। ਸਾਨੂੰ ਤਾਂ ਇਹ ਸੀ ਵੀ ਇਹ ਜਾ ਕੇ ਕਿਤੇ ਪੰਦਰਾਂ ਤਰੀਕ ਤੋਂ ਬਾਅਦ ਸ਼ੁਰੂ ਹੋਊਗਾ ਕੰਮ, ਪਰ ਇਹ ਹੁਣ ਤੋਂ ਸ਼ੁਰੂ ਹੋਇਆ ਵਾ। ਲੋਕਾਂ ਦਾ ਇੰਟਰਸਟ ਇੰਨਾ ਹੈ, ਲੋਕ ਇੰਨਾ ਉਤਸ਼ਾਹ ਲੈ ਲੈ ਰਹੇ ਨੇ ਕਿ ਲੋਕ ਹੁਣ ਥੱਕ ਗਏ। ਅੱਜ ਸੱਤ ਸਾਲ ਹੋ ਗਏ ਸਾਡੀ ਸਰਕਾਰ ਗਈ ਨੂੰ, ਤੇ ਹੁਣ ਲੋਕ ਦੇ ਸੱਤ ਸਾਲ ਦੇ ਵਿੱਚ ਇੱਕ ਡੱਕਾ ਨਹੀਂ ਟੁੱਟਿਆ, ਸਿਵਾਏ ਕਰਜ਼ਾ ਚੜ੍ਹਨ ਤੋਂ। ਇੱਕ ਕਰਜ਼ਾ ਚੜ੍ਹਿਆ, ਜੋ ਮਰਜ਼ੀ ਕਰੇ ਸਟੇਟ ਸਿਰ ਇੱਕ ਲੱਖ ਕਰੋੜ ਰੁਪਏ ਦਾ ਕਰਜ਼ਾ ਚੜ੍ਹ ਗਿਆ। ਡਿਵੈਲਪਮੈਂਟ ਦਾ ਕੋਈ ਨਾਂ ਹੈ ਨਹੀਂ।
ਜਿਹੜਾ ਅੱਜ ਤੁਸੀਂ ਦੇਖਿਆ ਹੀ ਆ, ਸਾਡੇ ਚੀਫ ਮਿਨਿਸਟਰ ਸਾਹਿਬ ਦਰਬਾਰ ਸਾਹਿਬ ਗਏ ਸੀ, ਉਹ ਰਾਮ ਮੰਦਿਰ 'ਤੇ ਵੀ ਗਏ ਸੀ, ਦੁਰਗਿਆਣਾ ਮੰਦਿਰ 'ਤੇ ਵੀ ਗਏ ਸੀ, ਰਾਮ ਤੀਰਥ 'ਤੇ ਵੀ ਗਏ ਸੀ। ਪਰ ਇਹ ਦੇਖੋ ਵੀ ਉਹ ਬਣਾਏ ਕਿਹਨੇ ਨੇ? ਜੋ ਦਿੱਖ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸ਼੍ਰੀ ਦਰਬਾਰ ਸਾਹਿਬ ਦੇ ਬਾਹਰਲੀ ਬਣਾਈ ਹੈ, ਉੱਥੇ ਮੇਰਾ ਖਿਆਲ ਹੈ ਦੁਨੀਆ ਦਾ ਉਹ ਕਿਹੜਾ ਬੰਦਾ ਜਿਹੜਾ ਨਹੀਂ ਆਉਂਦਾ ਦਰਬਾਰ ਸਾਹਿਬ, ਹਰ ਬੰਦਾ ਉੱਥੇ ਜਾ ਕੇ ਨਤਮਸਤਕ ਹੁੰਦਾ।
ਸਰਕਾਰ ਦੇ ਇਸ਼ਤਿਹਾਰ ਚੱਲਦੇ ਨੇ, ਉੱਥੇ ਲੋਕਾਂ ਨੇ ਇਤਰਾਜ਼ ਵੀ ਕੀਤਾ ਸੀ ਜਿਹੜੇ ਦਰਬਾਰ ਸਾਹਿਬ ਦੇ ਬਾਹਰ।
ਦੇਖੋ, ਗੱਲ ਇਹ ਹੈ ਵੀ ਇਹਨਾਂ ਨੇ ਤਾਂ ਹੁਣ ਮਤਲਬ ਜਮਾਂ ਹੀ ਪੰਜਾਬੀ 'ਚ ਕਹਿੰਦੇ ਸੰਗ ਸ਼ਰਮ ਉਤਾਰਤੀ। ਉਹ ਜਾ ਕੇ ਮੱਥਾ ਟੇਕ ਕੇ ਕਹਿੰਦੇ ਅਸੀਂ ਬਹੁਤ ਵੱਡੀ ਪ੍ਰਾਪਤੀ ਕਰ ਲਈ। ਜਿਨ੍ਹਾਂ ਬੰਦਿਆਂ ਨੇ ਰਾਮ ਤੀਰਥ ਕਿੱਡਾ ਬੜਾ ਸਥਾਨ ਹੈ, ਕਿੱਡਾ ਸਾਹ ਪ੍ਰਕਾਸ਼ ਸਿੰਘ ਬਾਦਲ ਆਪ ਗਏ ਸੀ ਉੱਥੇ, ਦੁਰਗਿਆਣਾ ਮੰਦਿਰ ਦੇ ਵਿੱਚ ਕਿੰਨਾ ਕੰਮ ਹੋਇਆ। ਜੇ ਯਾਦਗਾਰਾਂ ਦੀ ਗੱਲ ਕਰ ਲਈਏ, ਇੱਕ ਰਿਕਾਰਡ ਤੋੜ ਕੰਮ ਹੋਏ ਨੇ ਉਦੋਂ। ਅਤੇ ਹਰ ਫੀਲਡ ਦੇ ਵਿੱਚ ਡਿਵੈਲਪਮੈਂਟ ਦੀ ਗੱਲ ਕਰ ਲਈਏ, ਬਿਜਲੀ ਦੀ ਗੱਲ ਕਰ ਲਈਏ, ਜੇ ਕੰਟਰੋਲ ਦੀ ਗੱਲ ਕਰ ਲਈਏ, ਇਹ ਵੀ ਇੱਕ ਰਿਕਾਰਡ ਰਿਹਾ। ਪਰ ਅੱਜ ਤਾਂ ਨਾ ਤੁਸੀਂ ਦੇਖ ਲਓ ਵੀ ਰੋਜ਼ ਆਪਾਂ ਦੇਖ ਹੀ ਰਹੇ ਹਾਂ, ਅੱਜ ਫਲਾਣੀ ਥਾਂ ਕਤਲ ਹੋ ਗਿਆ, ਅੱਜ ਫਲਾਣੀ ਥਾਂ ਕਤਲ ਹੋ ਗਿਆ, ਉਹ ਤੋਂ ਬਿਨਾਂ ਕੋਈ ਗੱਲ ਹੈ ਹੀ ਨਹੀਂ। ਲੋਕ ਤਾਂ ਹੁਣ ਇਹ ਸੋਚਦੇ ਨੇ ਕਿ ਸਾਡੀ ਜਾਨ ਮਾਲ ਦੀ ਹਿਫਾਜ਼ਤ ਹੋ ਜਾਵੇ, ਇਹੀ ਬੜੀ ਵੱਡੀ ਗੱਲ ਹੈ। ਲੋਕ ਭੁੱਲ ਗਏ ਕਿ ਡਿਵੈਲਪਮੈਂਟ ਹੁੰਦੀ ਹੈ ਕੋਈ। ਅੱਜ ਕੋਈ ਇੰਡਸਟਰੀ ਨਹੀਂ ਆ ਰਹੀ। ਪਹਿਲੀ ਵਾਰ ਸੁਣ ਰਹੇ ਹਾਂ ਕਿ ਸਾਡੀ ਇੰਡਸਟਰੀ ਯੂਪੀ ਜਾ ਰਹੀ ਹੈ, ਨਹੀਂ ਤਾਂ ਹਮੇਸ਼ਾ ਸੁਣਦੇ ਸੀ ਯੂਪੀ ਦੀ ਇੰਡਸਟਰੀ ਪੰਜਾਬ 'ਚ ਆ ਰਹੀ ਹੈ, ਪਰ ਅੱਜ ਸਾਡੀ ਜੋ ਇੰਡਸਟਰੀ ਹੈ ਜਿਹੜੀ ਉਹ ਬਾਹਰ ਜਾ ਰਹੀ ਹੈ। ਸੋ ਬਹੁਤ ਮਾੜੇ ਹਾਲਾਤ ਨੇ। ਅੱਜ ਲੋਕ ਵੇਟ ਕਰਦੇ ਨੇ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਕਦੋਂ ਲੈ ਕੇ ਆਵਾਂਗੇ।
ਅਸ਼ੋਕ ਜੀ, ਜਿਹੜਾ ਅੱਜ ਸਮਾਗਮ ਕੀਤਾ, ਅ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ ਤੇ ਖਾਸ ਤੌਰ ਤੇ ਕਿਹੜੀ ਕਿਹੜੀ ਸਮੱਸਿਆਵਾਂ ਵ- ਵਪਾਰੀਆਂ ਨੇ ਐਨ ਕੇ ਸ਼ਰਮਾ ਜੀ ਨੂੰ ਦੱਸੀਆਂ ਨੇ?
ਗੱਲ ਇੱਦਾਂ ਵੀ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਨਾਭੇ 'ਚ ਅਸੀਂ ਸ਼ੁਰੂਆਤ ਕੀਤੀ ਹੈ। ਸ਼ਰਮਾ ਜੀ ਕਹਿੰਦੇ ਸੀ ਵੀ ਇੱਕ ਸੌ ਪੰਜਾਹ ਬੰਦੇ ਬੁਲਾ ਕੇ ਆਪਣੀ ਮਿਲਣੀ ਕਰਾਓ, ਜਿਹੜੇ ਤੁਹਾਡਾ ਭਾਈਚਾਰਾ ਹੈ, ਸ਼ਹਿਰ ਦਾ ਵਪਾਰੀ ਵਰਗ ਹੈ, ਉਹਨਾਂ ਨੂੰ ਬੁਲਾ ਕੇ ਮੇਰੀ ਮੀਟਿੰਗ ਕਰਾਓ। ਤੇ ਇਸ ਕਰਕੇ ਅੱਜ ਅਸੀਂ ਅਕਾਲੀ ਦਲ ਦੀ ਨਾਭੇ ਸ਼ੁਰੂਆਤ ਕੀਤੀ ਹੈ ਇਲੈਕਸ਼ਨ ਦੀ, ਤੇ ਉਹਦੇ 'ਚ ਸਾਨੂੰ ਬੜਾ ਭਰਵਾਂ ਹੁੰਗਾਰਾ ਮਿਲਿਆ। ਮੇਰੇ ਖਿਆਲ ਕਰੀਬ ਦੋ ਤਿੰਨ ਸੌ ਦੇ ਕਰੀਬ ਲੇਡੀਜ਼ ਅੱਡ ਅੱਡ ਵਿੰਗਸ ਦੀਆਂ ਆਈਆਂ ਨੇ, ਤੇ ਸਾਰੇ ਸਰ ਸਰਕਲਾਂ ਦੇ ਕੋਈ ਵੀ ਵਿੰਗ ਹੈ, ਚਾਹੇ ਪਰਚੂਨ ਵਾਲੇ ਨੇ, ਚਾਹੇ ਕੱਪੜੇ ਵਾਲੇ ਨੇ, ਚਾਹੇ ਰੈਡੀਮੇਡ ਵਾਲੇ ਨੇ, ਚਾਹੇ ਕੋਈ ਸੁਨਿਆਰਾ ਹੈ, ਹਰ ਤਰ੍ਹਾਂ ਦਾ ਵਪਾਰੀ ਅੱਜ ਇਹਨਾਂ ਨੂੰ ਮਿਲਣ ਆਇਆ ਤੇ ਇੱਕ ਮਿਲਣੀ ਰੱਖੀ ਹੈ ਅਸੀਂ, ਤੇ ਇਹਦੇ ਆਉਣ ਵਾਲੇ ਦਿਨਾਂ 'ਚ ਇਹਦੇ ਬੜੇ ਪੋਜ਼ੀਟਿਵ ਰਿਜ਼ਲਟ ਹੋਣਗੇ ਤੇ ਸਾਡੇ ਸ਼ਰਮਾ ਜੀ ਬਹੁਤ ਵੱਡੀ ਲੀਡ ਨਾਲ ਨਾਭੇ ਤੋਂ ਜਿੱਤ ਕੇ ਜਾਣਗੇ।
ਲਾਲਕਾ ਜੀ, ਕਾਫੀ ਅੱਗੇ ਜਾ ਰਹੇ ਹੋ, ਪੋਸਟਰਾਂ ਵੀ ਲੱਗੇ, ਬਾਕੀ ਪਾਰਟੀਆਂ ਦਾ ਹਲੇ ਪ੍ਰਚਾਰ ਦੇ ਵਿੱਚ ਕਾਫੀ ਪਿੱਛੇ ਪਛੜ ਰਹੀਆਂ ਨੇ ਹੁਣ ਕੋਈ।
ਸਾਡੇ ਕੋਲ ਉਮੀਦਵਾਰ ਜਿਹੜੇ ਹੈਗੇ ਨੇ, ਬਹੁਤ ਵਧੀਆ ਸ਼੍ਰੋਮਣੀ ਅਕਾਲੀ ਦਲ ਨੇ ਦਿੱਤੇ ਨੇ, ਬੇਦਾਗ ਨੇ, ਹਰ ਗੱਲ ਦਾ ਵਿਜ਼ਨ ਰੱਖਣ ਵਾਲੇ ਨੇ, ਪੰਜਾਬ ਦੇ ਸ਼੍ਰੋਮਣੀ ਅਕਾਲੀ ਦਲ ਦੇ ਪਾਲਿਸੀ ਮੇਕਰ ਨੇ। ਸੋ ਮੈਂ ਸਮਝਦਾ ਕਿ ਲੋਕਾਂ ਦਾ ਪਿਆਰ ਇੰਨਾ, ਸਤਿਕਾਰ ਇੰਨਾ ਮਿਲ ਰਿਹਾ ਕਿ ਲੋਕ ਇਸ ਗੱਲ ਦਾ ਤਹੱਈਆ ਕਰ ਚੁੱਕੇ ਨੇ ਕਿ ਬਾਕੀ ਸਾਰੀਆਂ ਪਾਰਟੀਆਂ ਜਵਾਬ ਦੇ ਕੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੂੰ ਲੋਕ ਵੱਡੀ ਜਿੱਤ ਕਰਾਉਣ ਵਾਸਤੇ ਤਿਆਰ ਨੇ।